ਦਿਨ ਦੀ ਮੇਰੇ ਭਰਾਵੋ 200 ਤੋਂ 250 ਟਰਾਲੀ ਜਾਣ ਡਈ ਸੇਵਾ ਦੀ, ਉੱਤਰਾਖੰਡ, ਰਾਜਸਥਾਨ, ਹਰਿਆਣਾ ਤੇ ਪੰਜਾਬ 'ਚ ਤੇ ਜਾਣ ਹੀ ਡਈਆਂ ਨੇ। ਪਰ ਤੁਹਾਡੀ ਸੇਵਾ ਸਹੀ ਥਾਂ ਤੇ ਨਹੀਂ ਲੱਗਣ ਡਈ। ਕਾਰਨ ਕੀ ਏ ਕਿ ਆਪਾਂ ਜਦੋਂ ਵੀ ਕਿਸੇ ਨਵੇਂ ਪਿੰਡ ਵਿੱਚ ਜਾਂਦੇ ਹਾਂ, ਨਵੇਂ ਏਰੀਏ 'ਚ ਜਾਂਦੇ ਹਾਂ, ਸਾਨੂੰ ਉੱਥੋਂ ਦਾ ਭੇਤ ਨਹੀਂ ਹੁੰਦਾ। ਅਸੀਂ ਉਸੇ ਪਿੰਡ ਦੇ ਵਿੱਚ ਹੀ ਚਲੇ ਜਾਂਦੇ ਹਾਂ ਜਿੱਥੇ ਆਲਰੇਡੀ ਤਿੰਨ ਚਾਰ ਵਾਰੀ ਰਾਸ਼ਨ ਵੰਡਿਆ ਜਾਂਦਾ। ਤੇ ਜਿਹੜੇ ਰਾਸ਼ਨ ਲੈਣ ਦੇ ਆ, ਥੱਲੇ ਵੀਡੀਓ ਵੇਖ ਲਓ ਤੁਸੀਂ, ਆਪਾਂ ਖੁੱਲ੍ਹ ਕੇ ਇਹਨਾਂ ਬਾਰੇ ਗੱਲ ਵੀ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ, ਤੁਹਾਨੂੰ ਚੰਗੀ ਤਰ੍ਹਾਂ ਪਤਾ। ਅਸਲ 'ਚ ਜਿਨ੍ਹਾਂ ਨੂੰ ਲੋੜ ਏ, ਉਹ ਤਾਂ ਮੰਗਦੇ ਨਹੀਂ ਪਏ, ਤੇ ਜਿਹੜੇ ਇਹ ਲੈ ਕੇ ਜਾਂਦੇ ਪਏ ਆ, ਇਹਨਾਂ ਕੋਲ ਆਲਰੇਡੀ ਸਾਰਾ ਕੁਝ ਹੈਗਾ ਤੇ ਬਹੁਤ ਅੱਗੇ ਵੀ ਬਹੁਤ ਲੰਬੇ ਸਮੇਂ ਤੱਕ ਇਹ ਚੀਜ਼ ਚੱਲਣੀ ਏ। ਤਾਂ ਤੁਸੀਂ ਥੋੜ੍ਹਾ ਜਿਹਾ ਐਫਰਟ ਹੋਰ ਪਾਇਆ ਕਰੋ। ਜਿਹੜੇ ਵੀ ਤੁਸੀਂ ਸੇਵਾ ਲੈ ਕੇ ਜਾਂਦੇ ਹੋ ਨਾ, ਉੱਥੋਂ ਦੀ ਕਿਸੇ ਆਰਮੀ ਯੂਨਿਟ ਦੇ ਨਾਲ ਜਾਂ ਕਿਸੇ ਸੰਸਥਾ ਦੇ ਨਾਲ ਕੰਟੈਕਟ ਕਰ ਲਓ। ਉਹਨਾਂ ਨੂੰ ਪਰਫੈਕਟ ਪਤਾ ਹੁੰਦਾ ਕਿ ਕਿਹੜੀ ਏਰੀਆ ਦੇ ਵਿੱਚ ਸਮਾਨ ਦੀ ਲੋੜ ਹੈ ਤੇ ਕਿੱਥੇ ਪਹੁੰਚਾਉਣਾ ਆ, ਕਿਉਂਕਿ ਆਪਾਂ ਉਹਨਾਂ ਪਿੰਡਾਂ ਦੇ ਵਿੱਚ ਹੀ ਜਾ ਜਾ ਕੇ ਸਪਲਾਈ ਕਰੀ ਜਾਂਦੇ ਆ ਜਿੱਥੇ ਆਲਰੇਡੀ ਹਰੇਕ ਬੰਦਾ ਆਉਣ ਡਿਆ, ਹਨਾ। ਮਾਰ ਦੇ ਵਿੱਚ ਉਹੀ ਪਿੰਡ ਨੇ ਜਿਹੜੇ ਹੈਗੇ ਨੇ ਤੇ ਹਰੇਕ ਸੇਵਾ ਉੱਥੇ ਜਾਣ ਡਈ ਏ। ਉਹ ਜਿਨ੍ਹਾਂ ਨੂੰ ਲੋੜ ਏ ਉਹਨਾਂ ਤੱਕ ਨਹੀਂ ਪਹੁੰਚਣ ਡਈ। ਤਾਂ ਥੋੜ੍ਹੇ ਜਿਹੇ ਐਫਰਟ ਹੋਰ ਪਾਓ ਮੇਰਾ ਵੀਰ।